ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ, ਘਰੇ ਹੀ ਆ ਤੇ ਹੁਣ ਚੱਲੇ ਆ ਫਿਰ ਆਪਾਂ ਮੋਟਰ ਤੇ। ਸਵੇਰ ਦਾ ਟਾਈਮ ਆ ਸਾਜਰੇ ਦਾ ਤੇ ਜਾ ਕੇ ਦਿਖਾਉਂਦੇ ਆ ਕੰਮ ਕਾਰ। ਤੇ ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਬੈਲ ਦਾ ਬਟਨ ਪ੍ਰੈਸ ਕਰ ਲਿਓ ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਤੁਹਾਡਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤੇ ਲਓ ਜੀ, ਫਿਰ ਅੱਜ ਕਰਦੇ ਹਾਂ ਦਿਨ ਦੀ ਸ਼ੁਰੂਆਤ ਤੇ ਕੰਮ ਅੱਜ ਦਿਖਾਵਾਂਗੇ। ਜੀਰੀ ਦਾ ਕੰਮ ਪੂਰੇ ਜ਼ੋਰਾਂ ਤੇ ਚੱਲਦਾ ਪਿਆ ਤੇ ਅੱਜ ਆਪਣੀ ਪਰਮਲ ਦਾ ਕੰਮ ਨਿਬੜ ਜਾਣਾ ਤੇ ਸੌਰੀ, ਨਿਬੜ ਨਹੀਂ, ਮਤਲਬ ਬਾਸਮਤੀ ਦਾ ਕੰਮ ਸ਼ੁਰੂ ਹੋ ਜਾਣਾ, ਨਾਲ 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 ਪਰਮਲ ਦਾ ਚੱਲੇਗਾ। ਅੱਜ ਥੋੜ੍ਹਾ ਜਿਹਾ ਲਾਸਟ ਤਿੰਨ ਚਾਰ ਕਿੱਲੇ ਨੇ, ਉਹ ਲਾ ਕੇ ਬਈਆਂ ਨੇ ਫਿਰ ਸ਼ਾਮ ਨੂੰ ਅੱਜ ਪਨੀਰੀ ਪੱਟਣਗੇ ਮੁੱਛਲ ਦੀ ਤੇ ਦਿਖਾਵਾਂਗੇ ਤੁਹਾਨੂੰ ਕਿਵੇਂ ਚੱਲਦਾ ਸਿਸਟਮ। ਤੇ ਮੁੱਛਲ ਨੂੰ ਆਪਾਂ ਪੱਟ ਕੇ ਤੇ ਕਾਗਜ਼ ਲਿਆਏ ਸੀ, ਥੱਲੇ ਵਿਛਾ ਕੇ ਚੰਗੀ ਤਰ੍ਹਾਂ ਤੇ ਉਹਦਾ ਚੁਬੱਚੇ ਵਾਂਗ ਬਣਾ ਕੇ, ਕਿਆਰੀ ਬਣਾ ਕੇ ਪੂਰੀ, ਤੇ ਉਹਦੇ ਵਿੱਚ ਦਵਾਈ ਲਾ ਕੇ ਤੇ ਉਹਨੂੰ ਰੱਖਾਂਗੇ ਆਪਾਂ ਤੇ ਦਿਖਾਵਾਂਗੇ ਤੁਹਾਨੂੰ ਸਿਸਟਮ ਕਿਵੇਂ ਚੱਲਦਾ। ਤੇ ਬਣੇ ਰਿਹਾ ਕਰੋ ਵੀਡੀਓ ਦੇ ਨਾਲ, ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਹੁਣ ਚੱਲਦੇ ਹਾਂ ਖੇਤ ਤੇ ਖੇਤ ਜਾ ਕੇ ਦਿਖਾਉਂਦੇ ਹਾਂ ਕੰਮ ਕਾਰ ਕਿਵੇਂ ਚੱਲਦੇ ਨੇ ਜੀ। ਚਲੋ ਜੀ ਫਿਰ।
ਜੱਟ ਦਾ ਜ਼ਮੀਨ ਬਿਨਾ, ਅਮਲੀ ਦਾ ਫੀਮ ਬਿਨਾ, ਜੱਟ ਦਾ ਜ਼ਮੀਨ ਬਿਨਾ, ਅਮਲੀ ਦਾ ਫੀਮ ਬਿਨਾ, ਲੰਘੇ ਨਾ ਗੁਜ਼ਾਰਿਆਂ ਦਾ ਰੰਗ ਤੋਂ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ, ਸਾਧ ਦਾ ਨਾ ਟਾਈਮ ਲੰਘੇ ਭੰਗ ਤੋਂ ਬਿਨਾ।
पानी बहुत तेज बहा जाते है।
हाँ।
ਬਸ ਐਵੇਂ ਹੀ ਚੱਲੀ ਜਾਂਦੇ ਨੇ ਫੇਰ ਕੰਮ ਹੌਲੀ ਹੌਲੀ, ਨੇੜੇ ਲੱਗੀ ਜਾਣਾ ਆਪਣੇ ਮਿਸ਼ਨ ਦੇ, ਸਕਸੈਸਫੁੱਲ ਹੋ ਜਾਣਾ ਝੋਨਾ ਲਾਉਣ 'ਚ। ਤੇ ਦੇਖੀ ਜਾਂਦੀ ਹੈ। ਹੁਣ ਅੱਗੇ ਆ ਖੇਤ ਨੂੰ ਛੱਡਿਆ ਹੋਇਆ ਪਾਣੀ, ਇਹ ਵੀ ਤਕਰੀਬਨ ਅੱਧੇ ਤੋਂ ਵੱਧ ਭਰ ਗਿਆ, ਪਰ ਲਾਈਟ ਦਾ ਹੁਣ ਬੜਾ ਚੱਕਰ ਪੈ ਗਿਆ। ਲਾਈਟ ਘਟਾਤੀ ਹੈ, ਪੂਰਾ ਪੂਰਾ ਟਾਈਮ ਹੀ ਕਰਤਾ। ਤੇ ਕੱਲ੍ਹ ਵੈਸੇ ਚੱਲ ਗਈ ਸੀ ਵਾਧੂ ਸਪਲਾਈ ਥੋੜ੍ਹੀ ਜਿਹੀ, ਦੋ ਤਿੰਨ ਘੰਟੇ ਚੱਲ ਗਈ ਸੀ ਸ਼ਾਮ ਨੂੰ, ਚਾਰ ਪੰਜ ਵਜੇ ਆ ਗਈ ਸੀ ਤਾਂ ਰਾਤ ਦੇ ਅੱਠ ਕੁ ਵਜੇ ਤੱਕ ਚੱਲ ਗਈ ਸੀ। ਤੇ ਇੰਨਾ ਕੁ ਵੀ ਚੱਲ ਜੇ ਟੋਟਿਆਂ ਦੇ ਵਿੱਚ ਮਾੜੀ ਮੋਟੀ ਆ ਜਾਂਦੀ ਹੈ ਵਾਧੂ ਸਪਲਾਈ ਤਾਂ ਉਹਦੇ ਨਾਲ ਮਗਰ ਪਾਣੀ ਪੂਰਾ ਹੋ ਜਾਂਦਾ ਖੇਤਾਂ ਦਾ। ਤੇ ਮਗਰ ਪਾਣੀ ਪੂਰਾ ਕਰਨਾ ਵੀ ਜ਼ਰੂਰੀ ਹੈ, ਕਿਉਂਕਿ ਜੇ ਆਪਾਂ ਅੱਗੇ ਕੱਦੂ ਦਾ ਲਾਲਚ ਕਰੀ ਜਾਈਏ ਵੀ ਕੱਦੂ ਅੱਗੇ ਅੱਗੇ ਕਰੀ ਜਾਈਏ ਤਾਂ ਫਿਰ ਪਿੱਛੇ ਪਾਣੀ ਕਈ ਵਾਰ ਦਿੱਕਤ ਹੋ ਜਾਂਦੀ ਹੈ ਵੀ ਮਤਲਬ ਘਾਹ ਜੰਮਣ ਦਾ ਖਤਰਾ ਹੋ ਜਾਂਦਾ। ਦੋ ਤਿੰਨ ਦਿਨ ਪਾਣੀ ਤਾਂ ਪ੍ਰੋਪਰ ਚਾਹੀਦਾ ਹੀ ਚਾਹੀਦਾ। ਤੇ ਕੋਸ਼ਿਸ਼ ਤਾਂ ਕਰਦੇ ਹੁੰਦੇ ਆ ਪੂਰੀ ਵੀ ਪਾਣੀ ਪੂਰਾ ਰਹੇ। ਹਾਲੇ ਤੱਕ ਤਾਂ ਪਾਣੀ ਪੂਰਾ ਹੈ ਪਰਮਾਤਮਾ ਦੀ ਕਿਰਪਾ ਨਾਲ। ਤੇ ਬਈਏ ਲੱਗੇ ਹੋਏ ਨੇ, ਦੇਖ ਸਕਦੇ ਹੋ ਪੂਰੇ ਜ਼ੋਰਾਂ ਤੇ। ਉਹ ਨੇੜੇ ਰੱਖਿਓ, ਨੇੜੇ ਥੋੜਾ ਜਿਹਾ, ਹੁਣ ਨਾ ਦੂਰ ਕਰ ਦਿਓ। ਪਨੀਰੀ ਛੋਟਾ ਹੈ, बीच में मरेगा भी, ਠੀਕ ਹੈ। ਲਓ ਜੀ, ਆ ਖਾਲ ਦੇ ਉੱਤੇ ਆਪਾਂ ਕਰਦੇ ਆਂ ਪਏ ਸਪਰੇਅ। ਇੱਕ ਰਹਿ ਗਿਆ ਪੰਪ ਬਸ। ਹੁਣ ਗਿੱਲੀ ਹੋ ਗਈ ਸੀ ਖਾਲ, ਗਿੱਲੀ ਹੋਣ ਦੇ ਨਾਲ ਇਹ ਹੋ ਜਾਂਦਾ ਵੀ ਘਾਹ ਫਿਰ ਸੁੱਕ ਜਾਂਦਾ, ਫਿਰ ਦਿੱਕਤ ਨਹੀਂ ਹੁੰਦੀ ਹੈਗੀ ਕੋਈ ਵੀ। ਹੁਣ ਆਪਾਂ ਨਾਲ ਦੀ ਨਾਲ ਸਪਰੇਅ ਕਰ ਦੇਣੀ ਹੈ। ਖਾਲ 'ਚ ਪੈਪ ਵਿਛਿਆ ਹੋਇਆ ਆਪਣਾ, ਬਸ ਇੱਥੇ ਇੱਥੇ ਹੀ ਖਾਲ ਹੈ ਆਪਣੀ, ਹੋਰ ਕਿਸੇ ਪਾਸੇ ਨਹੀਂ ਖਾਲ ਹੈਗੀ, ਹੋਰ ਸਾਰੇ ਪਾਸੇ ਆਪਣੀ ਪੈਪ ਲਾਈਨ ਹੈ। ਤੇ ਇਹੀ ਇਹੀ ਖਾਲ ਹੈ ਇੱਕ, ਇਹੀ ਆਪਾਂ ਨੂੰ ਦੁੱਖ ਦਿੰਦੀ ਹੈ ਸਾਰਾ ਸੀਜ਼ਨ। ਕਣਕ ਦੇ ਵਿੱਚ ਆਪਾਂ ਖਾਲ ਨਾਲ ਪਾਣੀ ਲਾਉਂਦੇ ਨਹੀਂ ਹੈਗੇ, ਕਣਕ ਦੇ ਵਿੱਚ ਆਪਾਂ ਪੈਪਾਂ ਨਾਲ ਹੀ ਲਾਉਂਦੇ ਹਾਂ ਪਾਣੀ, ਕਿਉਂਕਿ ਪਾਣੀ ਪਿੱਛੇ ਪਈ ਜਾਂਦਾ, ਡਾਕਰ ਜ਼ਮੀਨ ਹੈ, ਫਿਰ ਉਹ ਕਣਕ ਦਬ ਜਾਂਦੀ ਹੈ। ਉਹਦੇ ਕਰਕੇ ਫਿਰ ਪੈਪ ਆਪਾਂ ਪ੍ਰੋਪਰ ਵਿਛਾ ਕੇ ਤੇ ਪਾਣੀ ਆਪਾਂ ਪੈਪ ਨਾਲ ਹੀ ਲਾਉਂਦੇ ਹਾਂ। ਤੇ ਆਪਾਂ ਕਰਦੇ ਸੀ ਫਿਰ ਸਪਰੇਅ। ਥੈਲੇ ਥੂਲੇ ਸਾਰੇ ਭਰੇ ਗਏ ਸੀ ਕੱਲ੍ਹ, ਥੈਲਿਆਂ ਦਾ ਕੰਮ ਗਿਆ ਸੀ ਨਿਬੜ। ਤੇ ਹੁਣ ਬਸ ਐਵੇਂ ਹੀ ਛੋਟੇ ਛੋਟੇ ਕੰਮ ਜਿਹੜੇ ਨੇ ਉਹ ਚੱਲੀ ਜਾਂਦੇ ਨੇ। ਫਿਰ ਹੁਣ ਆਪਾਂ ਖਾਦ ਪਾਉਣੀ ਵੀ ਕਰਨੀ ਹੈ ਸ਼ੁਰੂ, ਦੇਖਦੇ ਹਾਂ ਕਿਵੇਂ ਚੱਲਦਾ ਪ੍ਰੋਸੀਜਰ, ਜਿਵੇਂ ਚੱਲੇਗਾ ਦਿਖਾਵਾਂਗੇ ਤੁਹਾਨੂੰ, ਨਾਲ ਨਾਲ ਦਿਖਾਉਂਦੇ ਰਵਾਂਗੇ। ਹੁਣ ਆਪਾਂ ਆਹ ਇੱਕ ਪੰਪ ਰਹਿ ਗਿਆ ਲਾਉਣ ਵਾਲਾ, ਇਹ ਪੰਪ ਲਾ ਕੇ ਤੇ ਫਿਰ ਆਪਾਂ ਚੱਲਦੇ ਹਾਂ ਦੂਜੀ ਮੋਟਰ ਦੇ ਉੱਤੇ। ਦੂਜੀ ਮੋਟਰ ਤੇ ਜਾ ਕੇ ਤੇ ਉੱਥੇ ਵੀ ਕੱਦੂ ਕਰਿਆ ਹੋਇਆ ਤਿੰਨ ਚਾਰ ਕਿੱਲਿਆਂ ਦਾ।
ਤਿੰਨ ਚਾਰ ਕਿੱਲਿਆਂ ਦਾ ਕੱਦੂ ਕਰਿਆ ਹੋਇਆ ਉੱਥੇ, ਤੇ ਆਪਾਂ ਉੱਥੇ ਵੀ ਇੱਕ ਇੱਕ ਪੰਪ ਸਾਈਡਾਂ ਤੇ ਲਾ ਦੇਣਾ, ਤੇ ਨਾਲੇ ਮਾੜਾ ਮੋਟਾ ਜਿਹੜਾ ਫੂਸ ਫਾਸ ਕੱਢਣ ਵਾਲਾ ਏ ਤੇ ਉਹਨੂੰ ਹੱਥ ਮਰਾ ਦਿਆਂਗੇ। ਫੂਸ ਤਾਂ ਵੈਸੇ ਮੋਟਾ ਹੁੰਦਾ ਤੇ ਫੂਸ ਥੱਲੇ ਬੈਠ ਜਾਂਦਾ, ਇਹਦੀ ਕੋਈ ਏਡੀ ਦਿੱਕਤ ਨਹੀਂ ਆਉਂਦੀ, ਪਰ ਪਨੀਰੀ ਆਪਣੀ ਥੋੜ੍ਹੀ ਜਿਹੀ ਛੋਟੀ ਹੈ। ਉਹ ਮੋਟਰ ਦੇ ਉੱਤੇ ਆਪਾਂ ਲਾਉਣੀ ਆ ਮੁੱਛਲ, ਤੇ ਪੰਦਰਾਂ ਕੁ ਕਿੱਲੇ ਆਪਾਂ ਮੁੱਛਲ ਦੇ ਹੀ ਲਾਵਾਂਗੇ ਉਹਦੇ ਤੇ, ਉਹ ਇਕੱਠੇ ਹੀ ਆਪਾਂ ਲਾ ਦਿੰਦੇ ਮੁੱਛਲ ਦੇ। ਹਾਂ, ਲਓ ਜੀ, ਭਰ ਗਿਆ ਪੰਪ। ਬਸ ਹੁਣ ਵਿੱਚ ਪਾ ਦੇਣਾ ਯੂਰੀਆ ਥੋੜ੍ਹਾ ਜਿਹਾ, ਕਿਉਂਕਿ ਯੂਰੀਆ ਆਪਾਂ ਜ਼ਰੂਰ ਪਾਉਂਦੇ ਹਾਂ ਵਿੱਚ ਨਾਲ। ਯੂਰੀਏ ਦੇ ਨਾਲ ਪ੍ਰੋਪਰ ਫਿਰ ਸੁੱਕ ਜਾਂਦਾ ਇਹ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਵਿੱਚ ਨਾਲ ਯੂਰੀਆ ਪਾ ਦੇਣਾ। ਯੂਰੀਏ ਨਾਲ ਵਧੀਆ ਰਿਜ਼ਲਟ ਮਿਲਦੇ ਨੇ, ਕਿਉਂਕਿ ਆਪਾਂ ਯੂਰੀਏ ਤੋਂ ਬਿਨਾਂ ਕਦੀ ਸਪਰੇਅ ਕਰੀ ਹੋਈ ਨਹੀਂ ਹੈਗੀ। ਦੇਖ ਸਕਦੇ ਹੋ, ਘੱਟੋ ਘੱਟ ਵੀ ਅੱਧਾ ਕਿੱਲੋ ਯੂਰੀਆ ਪਾਇਆ ਕਰੋ ਵਿੱਚ ਇੱਕ ਪੰਪ ਦੇ ਵਿੱਚ, ਘੱਟ ਤੋਂ ਘੱਟ ਅੱਧਾ ਕਿੱਲੋ। ਹੁਣ ਆਪਾਂ ਅੱਧਾ ਕਿੱਲੋ ਯੂਰੀਆ ਘੱਟੋ ਘੱਟ ਪਾ ਲੈਣਾ ਇਹਦੇ ਵਿੱਚ। ਇਹਦੇ ਨਾਲ ਇਹ ਹੋ ਜਾਂਦਾ ਵੀ ਦਵਾਈ ਅਸਰ ਬੜਾ ਵਧੀਆ ਕਰਦੀ ਹੈ, ਰਿਜ਼ਲਟ ਬੜਾ ਵਧੀਆ ਮਿਲਦਾ। ਤੇ ਦਵਾਈ ਸਪਰੇਅ ਕਰਨ ਦਾ ਵੀ ਤਾਂ ਹੀ ਫਾਇਦਾ ਵੀ ਜੇ ਦਵਾਈ ਪੂਰਾ ਕੰਮ ਕਰੇ ਤਾਂ, ਨਹੀਂ ਤਾਂ ਅਦਰਵਾਈਜ਼ ਜੇ ਵਾਰ-ਵਾਰ ਹੀ ਪੰਪ ਚੱਕ ਚੱਕ ਕੇ ਫਿਰਨਾ ਫੇਰ ਕੀ ਫਾਇਦਾ। ਆਪਾਂ ਇੱਕ ਵਾਰ ਪ੍ਰੋਪਰ ਤਰੀਕੇ ਨਾਲ ਹੁਣ ਕਰ ਦੇਣੀ ਹੈ। ਬਾਕੀ ਰਹਿ ਗਈਆਂ ਖਾਲਾਂ ਖੂਲਾਂ, ਖਾਲਾਂ ਖੂਲਾਂ ਦੇ ਉੱਤੇ ਜ਼ਰੂਰ ਆਪਾਂ ਛੇਤੀ ਕਰ ਦਿੰਦੇ ਹਾਂ ਸਪਰੇਅ, ਪਰ ਵੈਸੇ ਆਪਾਂ ਜ਼ਿਆਦਾਤਰ ਵੱਟਾਂ ਦੇ ਉੱਤੇ ਤਾਂ ਆਪਾਂ ਨੂੰ ਸਿਰਫ ਇੱਕ ਵਾਰ ਹੋਰ ਲੋੜ ਪਏਗੀ, ਇਸ ਤੋਂ ਬਾਅਦ ਇੱਕ ਵਾਰ ਆਪਾਂ ਹੋਰ ਕਰਨੀ ਹੈ, ਕਿ ਜ਼ਿਆਦਾ ਲੋੜ ਨਹੀਂ ਪੈਂਦੀ ਹੈਗੀ ਵੱਟਾਂ ਦੇ ਉੱਤੇ। ਵੱਟਾਂ ਉੱਤੇ ਆਪਾਂ ਪਹਿਲਾਂ ਹੀ ਇੱਕ ਵਾਰ ਪੂਰੀ ਤਸੱਲੀ ਕਰਾ ਦੇਣੀ ਹੈ, ਜਦੋਂ ਪੂਰੀ ਤਸੱਲੀ ਹੋ ਗਈ ਤਾਂ ਚੱਲਦਾ ਪਿਆ ਕੰਮ ਪੂਰੇ ਜ਼ੋਰਾਂ ਤੇ। ਇੱਥੇ ਹੋ ਜਾਣੇ ਨੇ ਆਪਣੇ ਹੁਣ ਚਾਰ ਪੰਜ ਕਿੱਲੇ ਤਿਆਰ। ਦੋ ਮੋਟਰਾਂ ਦਾ ਪਾਣੀ ਇਕੱਠਾ ਕਰਿਆ ਹੋਇਆ। ਪਹਿਲਾਂ ਸਲਾਹ ਸੀ ਵੀ ਇੰਜਣ ਚਲਾ ਲੈਂਦੇ ਹਾਂ, ਫਿਰ ਇੰਜਣ ਦੀ ਲੋੜ ਨਹੀਂ ਪਈ। ਲਾਈਟ ਸਵੇਰੇ ਚਾਰ ਵਜੇ ਆ ਗਈ ਸੀ ਤੇ ਆ ਹੁਣ ਬਾਰਾਂ ਵਜੇ ਇੱਕ ਵਾਰ ਟ੍ਰਿਪ ਮਾਰ ਕੇ ਦੁਬਾਰਾ ਫੇਰ ਆ ਗਈ ਹੈ। ਸ਼ਾਇਦ ਅੱਜ ਡਬਲ ਚੱਲੇਗੀ। ਜੇ ਡਬਲ ਚੱਲ ਗਈ ਫੇਰ ਤਾਂ ਆਪਣਾ ਕੰਮ ਵਧੀਆ ਤਰੀਕੇ ਨਾਲ ਹੋ ਜਾਣਾ। ਫਿਰ ਮੈਨੂੰ ਲੱਗਦਾ ਵੀ ਆਹ ਖੇਤ 'ਚ ਪਾਣੀ ਛੱਡਿਆ ਹੋਇਆ, ਅਗਲੇ 'ਚ। ਇਸ ਤੋਂ ਬਾਅਦ ਫਿਰ ਥੱਲੇ ਵਾਲੇ ਖੇਤ 'ਚ ਛੱਡਾਂਗੇ ਪਾਣੀ। ਇਹਦੇ ਨਾਲ ਆਪਣੇ ਹੋ ਜਾਣੇ ਨੇ ਦੋ, ਚਾਰ, ਦੋ, ਛੇ ਖੇਤ ਇਕੱਠੇ ਹੋ ਜਾਣੇ ਨੇ ਤਿਆਰ। ਦੋਨਾਂ ਮੋਟਰਾਂ ਦਾ ਪਾਣੀ ਇਕੱਠਾ ਹੋਣ ਕਰਕੇ ਵਧੀਆ ਸਿਸਟਮ ਲੋਟ ਆ ਜਾਣਾ। ਤੇ ਪਾਣੀ ਇਹਨਾਂ ਦਾ ਆਪਾਂ ਸਾਰਾ ਕੱਢ ਦੇਣਾ। ਆਹੀ ਫਾਇਦਾ ਅੱਗ ਨਾ ਲਾਉਣ ਦਾ। ਆਹ ਦੇਖ ਲਓ, ਸਾਰੀਆਂ ਮੋਟਰਾਂ ਤੇ ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਆਹ ਆਹ ਵੀ ਕਰਚੇ ਵਾਲੇ ਪਏ ਨੇ ਨਾ। ਆਪਾਂ ਕਿਤੇ ਅੱਗ ਨਹੀਂ ਲਾਉਂਦੇ ਹੈਗੇ। ਜੇ ਆਪਾਂ ਅੱਗ ਲਾਉਂਦੇ ਤਾਂ ਦੇਖੋ ਆਹ ਜਾਮਣ ਕਿੰਨੀ ਸੋਹਣੀ ਜਾਮਣ ਲੱਗੀ ਹੋਈ ਹੈ, ਜਾਮਣਾਂ ਲੱਗੀਆਂ ਹੋਈਆਂ ਨੇ, ਤਾਂ ਜਾਮਣਾਂ ਨੂੰ ਸੇਕ ਲੱਗ ਜਾਂਦਾ, ਦਰਖਤਾਂ ਨੂੰ ਸੇਕ ਲੱਗ ਜਾਂਦਾ। ਦੇਖੋ ਘਾਹ ਕਿੱਕਣਾ ਖੜਿਆ, ਸਾਰਾ ਘਾਹ ਉੱਦਾਂ ਦਾ ਉੱਦਾਂ ਹੀ ਐਨ ਖੜਿਆ। ਲੋਕ ਕਹਿੰਦੇ ਨੇ ਵੀ ਅੱਗ ਲਾਓ ਤੇ ਘਾਹ ਫੂਕ ਦਿਓ, ਐਂ ਕਰ ਦਿਓ, ਇਹ ਸਭ ਜਦੋਂ ਰਾਉਂਡ ਅਪ ਮਾਰਦੀ ਸਭ ਕੁਝ ਫੁੱਕ ਫੱਕ ਜਾਣਾ। ਆਹ ਦੇਖ ਲਓ। ਚਲੋ ਆਪਾਂ ਜਿੰਨਾ ਕੁ ਵੀ ਕੋਸ਼ਿਸ਼ ਕਰਦੇ ਹਾਂ ਵੀ ਬਚੀਏ ਅੱਗ ਤੋਂ, ਉਨਾ ਆਪਾਂ ਬਚਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਜ਼ਰੂਰੀ ਨਹੀਂ ਹੈ ਵੀ ਅੱਗ, ਹਰੇਕ ਦਾ ਮਸਲਾ ਇਹੀ ਹੈ ਵੀ ਆਪਾਂ ਅੱਗ ਲਾ ਕੇ ਹੀ ਖੇਤ ਵਧੀਆ ਵਾਹੇ ਜਾਂਦੇ। ਆਪਾਂ ਜਿਵੇਂ ਜਿਵੇਂ ਜੀਰੀ ਲਾਉਣੀ ਹੈ, ਆਪਾਂ ਉਵੇਂ ਉਵੇਂ ਖੇਤਾਂ 'ਚੋਂ ਪਾਣੀ ਕੱਢੀ ਜਾਣਾ। ਹੁਣ ਆਪਾਂ ਉੱਪਰਲੇ ਖੇਤ, ਇਹ ਢਲਾਣ ਹੈ ਸਾਰੀ ਖੇਤਾਂ ਦੀ, ਆਪਾਂ ਇਹਨਾਂ ਸਾਰੇ ਖੇਤਾਂ ਦਾ ਪਾਣੀ ਥੱਲੇ ਕੱਢ ਲੈਣਾ। ਹੁਣ ਆਹ ਦੋ ਮੋਟਰਾਂ ਚੱਲਦੀਆਂ, ਇਹਦਾ ਇਹਦਾ ਇਕੱਠਾ ਹੋ ਜਾਣਾ ਕੱਦੂ, ਤੇ ਬਾਕੀ ਆ ਉੱਪਰਲੇ ਸਾਰੇ ਤਿੰਨਾਂ ਖੇਤਾਂ ਦਾ ਹੀ ਪਾਣੀ ਨਿਚੋੜ ਕੇ ਇਹਦੇ 'ਚ ਕੱਢ ਲੈਣਾ। ਇਹਦੇ ਨਾਲ ਇਹ ਹੋ ਜਾਏਗਾ ਵੀ ਜਿੰਨਾ ਪਾਣੀ ਸਾਰਾ ਨਿਚੜ ਕੇ ਉਹ ਥੱਲੇ ਵਾਲੇ ਚਲਾ ਗਿਆ, ਉਹਦਾ ਕੱਦੂ ਹੋ ਜਾਣਾ। ਲਓ ਜੀ, ਚੱਲਦਾ ਪਿਆ ਟਰੈਕਟਰ ਪੂਰੇ ਜ਼ੋਰਾਂ ਨਾਲ। ਤੇ ਐਵੇਂ ਹੀ ਸਿਸਟਮ ਚੱਲੀ ਜਾਂਦਾ ਹੌਲੀ ਹੌਲੀ। ਬੜਾ ਵਧੀਆ ਮੌਸਮ ਹੋਇਆ ਹੋਇਆ, ਬਿਲਕੁਲ ਠੰਡਾ ਮੌਸਮ ਹੈ, ਕੰਮ ਕਰਨ ਨੂੰ ਵੀ ਦਿਲ ਕਰਦਾ ਅੱਜ। ਲਾਈਟ ਚੱਲਦੀ ਹੋਵੇ ਮੋਟਰ ਦੇ ਉੱਤੇ ਤਾਂ ਰੌਣਕ ਪੂਰੀ ਰਹਿੰਦੀ ਹੈ, ਜੇ ਲਾਈਟ ਨਾ ਹੋਵੇ ਮੋਟਰ ਤੇ ਚੱਲਦੀ ਤਾਂ ਸਾਲੀ ਰੌਣਕ ਜਿਹੀ ਨਹੀਂ ਰਹਿੰਦੀ ਹੈਗੀ। ਹੁਣ ਦੇਖ ਲਓ, ਆ ਲਾਈਟ ਚੱਲਦੀ ਹੈ ਬਈ ਤੇ ਕਿੰਨੀ ਵਧੀਆ ਰੌਣਕ ਹੈ। ਲਓ ਜੀ, ਬੰਦੇ ਲੱਗੇ ਸੀ ਮੁੱਛਲ ਦੀ ਪਨੀਰੀ ਪੱਟਣ ਵਾਸਤੇ, ਤੇ ਅੱਜ ਧੰਨ ਗੁਰੂ ਨਾਨਕ ਦੇਵ ਜੀ ਦਾ ਲੈ ਕੇ ਨੋਟ ਆਸਰਾ ਤੇ ਆਪਾਂ ਮੁੱਛਲ ਬਾਸਮਤੀ ਦੀ ਪਨੀਰੀ ਲੱਗੇ ਹਾਂ ਸ਼ੁਰੂ ਕਰਨ ਅੱਜ। ਚਲੋ ਸੱਚੇ ਪਾਤਸ਼ਾਹ ਕਰੇ ਕਿਰਪਾ।
ਤੇ ਮੁੱਛਲ ਆਪਾਂ ਨੂੰ ਹੋ ਗਏ ਨੇ ਘੱਟੋ ਘੱਟ ਚਾਰ ਪੰਜ ਸਾਲ ਲਾਉਂਦਿਆਂ ਨੂੰ, ਤੇ ਅੱਗੇ ਅੱਗੇ ਐਕਸਪੀਰੀਅੰਸ ਵੱਧਦਾ ਜਾਂਦਾ। ਤੇ ਹੈ ਇਹਨਾਂ ਚੀਜ਼ਾਂ ਦੇ ਵਿੱਚ, ਬਾਸਮਤੀਆਂ 'ਚ ਰਿਸਕ ਹੈ ਬੜਾ ਜ਼ਿਆਦਾ। ਤੇ ਪਿਛਲੇ ਸਾਲ ਮੋਟੀ ਜੀਰੀ ਨੇ ਕਾਫੀ ਤੰਗ ਕਰਿਆ ਸੀ, ਵਿਕਣ 'ਚ ਬੜੀ ਦਿੱਕਤ ਆਈ ਸੀ। ਪਰ ਆਪਣੇ ਕੋਲ ਹਰੇਕ ਸਾਲ ਅੱਧੋ ਸੁੱਧ ਬਾਸਮਤੀ ਹੁੰਦੀ ਹੈ, ਅੱਧੀ ਆਪਣੇ ਕੋਲ ਬਾਸਮਤੀ ਹੁੰਦੀ ਹੈ ਅਤੇ ਅੱਧੀ ਆਪਣੇ ਕੋਲ ਹੁੰਦੀ ਹੈ ਦੂਸਰੀ ਮੋਟੀ ਪਰਮਲ। ਥੋੜ੍ਹਾ ਜਿਹਾ ਹੁੰਦਾ ਤਾਂ ਚਲੋ ਰਿਸਕ ਹੀ ਹੈ ਬਾਸਮਤੀ ਦਾ ਵੀ ਇਹ ਮਾਰਕੀਟ ਦੇ ਹਿਸਾਬ ਨਾਲ ਰੇਟ ਹੋਣਾ ਹੁੰਦਾ ਇਹਦਾ ਅਪਡੇਟ। ਅਤੇ ਚਲੋ ਜਿਵੇਂ ਜਿਵੇਂ ਸਿਸਟਮ ਚੱਲਦਾ ਫਿਰ ਚਲਾਉਣਾ ਤਾਂ ਪੈਂਦਾ ਹੀ ਹੈ, ਰਿਸਕ ਤਾਂ ਚਲੋ ਹੈ ਤਾਂ ਸਹੀ ਹੈ, ਪਰ ਪਰ ਪਿਛਲੀ ਵਾਰ ਜਾਂ ਦੇਖਿਆ ਜਾਵੇ ਤਾਂ ਘਾਟਾ ਤਾਂ ਨਹੀਂ ਪਾਇਆ ਇਹਨੇ ਪਿਛਲੇ ਸਾਲ, ਮਤਲਬ ਮੋਟੀ ਜੀਰੀ ਤੇ ਬਰਾਬਰ ਹੀ ਰਹਿ ਗਈ ਸੀ ਫਿਰ। ਅਤੇ ਬਾਕੀ ਜੋ ਵੀ ਸਿਸਟਮ ਹੈਗਾ ਦੇਖਦੇ ਹਾਂ ਫਿਰ ਚੱਲਦਾ ਜਿਵੇਂ। ਆਪਾਂ ਹੁਣ ਕੋਲੀ ਬਣਾ ਕੇ ਤਰਪਾਲ ਵਿਛਾਵਾਂਗੇ, ਥੱਲੇ ਕਾਗਜ਼ ਵਿਛਾ ਕੇ ਕਾਗਜ਼ ਅਤੇ ਚੁਬੱਚਾ ਟਾਈਪ ਚੁਬੱਚਾ ਬਣਾ ਦੇਣਾ ਆਪਾਂ, ਅਤੇ ਉਹਦੇ ਵਿੱਚ ਫਿਰ ਪਾਣੀ ਛੱਡ ਕੇ ਅਤੇ ਰਾਤ ਚੌਵੀ ਘੰਟੇ ਪਨੀਰੀ ਭਿਉਂਈ ਰੱਖਾਂਗੇ, ਜੜ੍ਹਾਂ ਨੂੰ ਦਵਾਈ ਲਾ ਦਿਆਂਗੇ। ਅਤੇ ਹੁਣ ਜਦੋਂ ਵਿਛਾਵਾਂਗੇ ਕਾਗਜ਼ ਦਿਖਾਉਂਦੇ ਹਾਂ ਫਿਰ ਕਿਵੇਂ ਵਿਛਾਉਂਦੇ ਹਾਂ, ਕੀ ਸਿਸਟਮ ਕਰਦੇ ਹਾਂ। ਲਓ ਜੀ, ਬਣਾਤਾ ਸੀ ਤਰਪਾਲ ਵਿਛਾ ਕੇ ਥੱਲੇ ਚੁਬੱਚਾ ਬਣਾ ਕੇ। ਹੁਣ ਆਪਾਂ ਪਨੀਰੀ ਰੱਖਤੀ ਵਿੱਚ ਅਤੇ ਵਿੱਚ ਲਾ ਦਿੰਦੇ ਹਾਂ ਦਵਾਈ। ਦਵਾਈ ਲਾ ਕੇ ਅਤੇ ਰਾਤ ਰਾਤ ਫਿਰ ਦਵਾਈ ਰਹੇਗੀ ਵਿੱਚ। ਉਹ ਦੇਖ ਸਕਦੇ ਹਾਂ ਚੱਲਦਾ ਕੰਮ ਪੂਰੇ ਜ਼ੋਰਾਂ ਨਾਲ। ਘੱਟੋ ਘੱਟ ਦੋ ਤਿੰਨ ਕਿੱਲਿਆਂ ਦੀ ਪਨੀਰੀ ਆਪਾਂ ਡਬੋਤੀ ਹੈ ਅਤੇ ਥੋੜ੍ਹੀ ਥੋੜ੍ਹੀ ਪਰਮਲ ਦੀ ਚੱਲੀ ਜਾਏਗੀ ਨਾਲ ਵਿੱਚ ਦੋ ਕਿੱਲਿਆਂ ਦੀ, ਦੋ ਕਿੱਲਿਆਂ ਦੀ ਇਹ ਲੱਗੀ ਜਾਏਗੀ। ਬਸ ਇੰਨੀ ਕੁ ਪਨੀਰੀ ਆਪਾਂ ਡੇਲੀ ਦੀ ਲਵਾਉਣੀ ਕਰਨੀ ਹੈ, ਦੋ ਤਿੰਨ ਕਿੱਲੇ ਰੋਜ਼ ਦੇ ਲਵਾਉਣੇ ਕਰਨੇ ਨੇ। ਫਿਰ ਜਦੋਂ ਪਰਮਲ ਦਾ ਘੱਟ ਜਾਏਗਾ ਕੰਮ, ਫਿਰ ਪੂਰੀ ਬਾਸਮਤੀ ਲੱਗ ਜਾਏਗੀ ਲੱਗਣ। ਲਓ ਜੀ ਦੇਖੋ, ਬਣਾਤਾ ਆਪਾਂ ਪੂਰਾ ਐਨ ਤਰਪਾਲ ਲਾ ਕੇ। ਹੁਣ ਬਸ ਆਪਣਾ ਕਾਮਯਾਬ ਹੋ ਜਾਵੇ ਫਾਰਮੂਲਾ। ਲਓ ਜੀ, ਕਰੋ ਚੈੱਕ।
ਪਨੀਰੀ ਨੂੰ ਲਾਤੀ ਸੀ ਦਵਾਈ, ਫਿਰ ਦੇਖ ਸਕਦੇ ਹੋ ਥੋੜ੍ਹੀ ਜਿਹੀ ਵੱਧ ਗਈ ਸੀ। ਥੱਲੇ ਕਾਗਜ਼ ਵਿਛਾਇਆ ਸੀ, ਤਰਪਾਲ ਵਿਛਾਈ ਸੀ ਥੱਲੇ, ਵਿਛਾ ਕੇ ਦੋਨਾਂ ਕਿਆਰੀਆਂ ਦੇ ਵਿੱਚ ਬਣਾਤੀਆਂ ਸੀ ਅਤੇ ਤਰਪਾਲ ਵਿਛਾ ਕੇ ਅਤੇ ਵਿੱਚ ਲਾ ਕੇ ਘੋਲ ਕੇ ਦਵਾਈ ਵਿੱਚ ਜੜ੍ਹਾਂ ਐਨ ਚੰਗੀ ਤਰ੍ਹਾਂ ਡਬੋਤੀਆਂ ਨੇ ਇਹਦੀਆਂ ਮੁੱਛਲ। ਅਤੇ ਆਹ ਦੇਖ ਸਕਦੇ ਹੋ, ਆਹ ਕਿਆਰੀ ਪੱਟੀ ਸੀ, ਅੱਧ ਤੋਂ ਅੱਧ ਤੋਂ ਜ਼ਿਆਦਾ ਕਿਆਰੀ ਪੱਟੀ ਗਈ। ਇਹ ਚਾਰ ਕਿੱਲਿਆਂ ਦੀ ਪਨੀਰੀ ਇਹਨਾਂ ਨੇ ਪੱਟ ਲਈ ਸੀ। ਅਤੇ ਲਓ ਜੀ, ਚੱਲਦੇ ਹਾਂ ਹੁਣ ਘਰ ਨੂੰ, ਕਰਦੇ ਹਾਂ ਫਿਰ ਵੀਡੀਓ the and. ਜਿਵੇਂ ਵੀ ਹੋਇਆ ਦੇਖਿਓ, ਦੱਸਿਓ ਕਮੈਂਟਾਂ ਦੇ ਵਿੱਚ ਕੰਮ ਠੀਕ ਲੱਗਿਆ ਕਿ ਕਿਵੇਂ ਲੱਗਿਆ। ਅਤੇ ਲਓ ਜੀ, ਫਿਰ ਦਿਖਾ ਦਿੰਦੇ ਹਾਂ ਇੱਕ ਵਾਰ। ਦਵਾਈ ਆਪਾਂ ਲਾਤੀ ਸੀ ਇਹਨੂੰ ਚੰਗੀ ਤਰ੍ਹਾਂ ਅਤੇ ਹੁਣ ਸੰਦ ਭਾਂਡਾ ਚੁੱਕੀਏ ਅਤੇ ਚੱਲੀਏ ਘਰ ਨੂੰ, ਜਾ ਕੇ ਹੋਈਏ ਮੈਸਾਂ ਦੇ ਦੁਆਲੇ। ਲਓ ਜੀ, ਨਿਬੜ ਗਿਆ ਸੀ। ਸਵੇਰੇ ਹੁਣ ਬੰਦੇ ਫਿਰ ਇੱਥੋਂ ਹੀ ਪੱਟਣਗੇ, ਚੱਕਣਗੇ ਅਤੇ ਨਾਲ ਦੀ ਨਾਲ ਹੀ ਲਾਉਣ ਲੱਗ ਜਾਣਗੇ। ਇੱਥੋਂ ਚੱਕਣਗੇ ਅਤੇ ਨਾਲ ਦੀ ਨਾਲ ਹੀ ਲਾਉਣ ਲੱਗ ਜਾਣਗੇ। ਦੇਖ ਸਕਦੇ ਹੋ ਨੋਮਨੀ ਗੋਲਡ ਨੇ ਕਿੰਨਾ ਵਧੀਆ ਕੰਮ ਕਰਿਆ ਹੋਇਆ। ਨੋਮਨੀ ਗੋਲਡ ਕਰਤੀ ਸੀ, ਇਹਦੇ 'ਚ ਥੋੜ੍ਹਾ ਜਿਹਾ ਸਾਈਡਾਂ ਸੁਈਡਾਂ 'ਤੇ ਕਬਾੜ ਜ਼ਿਆਦਾ ਸੀ ਵਿੱਚ, ਦਵਾਈ ਪਾਈ ਸੀ। ਕਈ ਕਈ ਖੇਤਾਂ ਦੇ ਵਿੱਚ ਹੀ ਕਬਾੜ ਹੁੰਦਾ। ਥੋੜ੍ਹੀ ਜਿਹੀ ਆਹ ਲੋ ਚੱਲਣ ਨਾਲ ਉੱਪਰੋਂ ਪਨੀਰੀ ਵੀ ਥੋੜ੍ਹੀ ਜਿਹੀ ਸੁਕਾਤੀ ਸੀ। ਅਤੇ ਚਲੋ ਕੋਈ ਨਹੀਂ, ਜਦੋਂ ਲੱਗ ਗਈ ਹੋ ਜਾਣੀ ਹੈ ਠੀਕ ਸਾਰੀ। ਅਤੇ ਹੁਣ ਆਪਾਂ ਚੱਲਦੇ ਹਾਂ ਫਿਰ ਘਰ ਨੂੰ। ਅਤੇ ਬਾਕੀ ਕਰੋ ਚੈੱਕ ਸ਼ਾਮ ਦਾ ਵਿਊ, ਇੱਧਰ ਆਪਣਾ ਪਿੰਡ ਦਾ ਵਿਊ ਹੈ, ਗੁਰਦੁਆਰਾ ਸਾਹਿਬ। ਅਤੇ ਉਹ ਪਲਾਟ ਚਲਾਉਣੀ ਹੈ ਆਪਾਂ। ਕੱਦੂ ਹੋ ਗਿਆ ਸੀ ਘੱਟੋ ਘੱਟ ਪੰਜ ਛੇ ਕਿੱਲਿਆਂ ਦਾ, ਪੰਜ ਕੁ ਕਿੱਲਿਆਂ ਦਾ ਕੱਦੂ ਹੋ ਗਿਆ ਸੀ। ਅਤੇ ਸਵੇਰੇ ਆਪਾਂ ਫਿਰ ਦੇਖਾਂਗੇ ਕਿਵੇਂ ਕੀ ਚੱਲਦਾ ਹਿਸਾਬ ਕਿਤਾਬ। ਅਤੇ ਪੰਜ ਸੱਤ ਕਿੱਲੇ ਰਹਿ ਗਏ ਸੀ ਵਾਹੁਣ ਵਾਲੇ, ਉਹ ਦੇਖਦੇ ਹਾਂ ਫਿਰ ਆਪਾਂ ਹੁਣ ਵਾਹੁੰਦੇ ਹਾਂ ਆ ਕੇ। ਅਤੇ ਮਹਾਰਾਜ ਸੱਚੇ ਪਾਤਸ਼ਾਹ, ਗੁਰਦੁਆਰਾ ਸਾਹਿਬ 'ਚ ਪਾਠੀ ਲੱਗ ਗਿਆ ਸੀ। ਅਤੇ ਹੁਣ ਆਪਾਂ ਫਿਰ ਦੇਖਦੇ ਹਾਂ ਇੱਕ ਵਾਰ ਪਸ਼ੂਆਂ ਦਾ ਨਿਬੇੜ ਕੇ ਕੰਮ ਕਾਰ, ਅਤੇ ਫਿਰ ਆਪਾਂ ਦੇਖਾਂਗੇ ਅਗਲੇ ਕੰਮ ਕਾਰ।
ਹਮ ਕਾਰਨ ਕਾ ਬਸਦੇ ਨਾਮ ਗੁਣ ਲਾਇਆ ਨਾਨਕ ਐਸਾ ਹਰ ਤੇ ਬੇਅੰਤ ਲਈ।